ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, live tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਖੂਨਦਾਨ ਮਹਾਦਾਨ, ਜਿਵੇਂ ਕਿ ਆਪਾਂ ਜਾਣਦੇ ਹਾਂ, ਇਹ ਕਥਨ ਨੂੰ ਅੱਜ ਸੱਚ ਕੀਤਾ, ਇਹ ਕਥਨ ਨੂੰ ਪੂਰਨ ਰੂਪ ਤੇ ਦੇਖਿਆ ਗਿਆ ਗਾ ਤੇ ਸਾਡੇ ਜੇ.ਸੀ.ਆਈ. ਕਲੱਬ ਤੇ ਰਾਏਕੋਟ ਪ੍ਰੈਸ ਕਲੱਬ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੇ ਖੂਨਦਾਨ ਕੈਂਪ ਦਾ ਰਾਏਕੋਟ ਵਿਖੇ, ਨਗਰ ਕੌਂਸਲ ਵਿਖੇ, ਜਿੱਥੇ ਕਿ ਸਿਵਲ ਹਸਪੀਟਲ ਲੁਧਿਆਣਾ ਦੀ ਬੱਸ ਆਈ ਆ, ਇਸ ਦੇ ਵਿੱਚ ਖੂਨਦਾਨ ਹੋ ਰਿਹਾ ਗਾ। ਸਾਰਾ ਅਰੇਂਜਮੈਂਟ ਇਸ ਦੇ ਵਿੱਚ ਆ ਤੇ ਸਾਡੇ ਨਾਲ ਸਾਰੇ ਕਲੱਬ ਮੈਂਬਰ ਨੇ, ਦੋਨੇ ਕਲੱਬਾਂ ਦੇ ਮੈਂਬਰ ਨੇ। ਸਾਡੇ ਨਾਲ ਪ੍ਰਧਾਨ ਜੀ ਨੇ ਰੌਕੀ ਜੀ। ਤੇ ਰੌਕੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਹ ਖੂਨਦਾਨ ਕੈਂਪ ਲਾਇਆ ਗਾ। ਤੇ ਖੂਨਦਾਨ ਕੈਂਪ ਬਾਰੇ ਕੁਝ ਦੱਸੋ ਵੀ ਇਹ ਕਿਵੇਂ ਸੋਚਿਆ ਤੇ ਕਿਵੇਂ ਅੱਜ ਇਹ ਲਾਇਆ ਗਿਆ ਗਾ, ਇਸ ਦੇ ਬਾਰੇ ਪੂਰੀ ਗੱਲ ਦੱਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਜੇ.ਸੀ.ਆਈ. ਕਲੱਬ ਰਾਏਕੋਟ, ਜੋ ਕਿ ਹਰ ਸਾਲ ਇੱਕ ਜਾਂ ਦੋ ਕਲੱਬ ਖੂਨ ਦੇ ਕੈਂਪ ਲਗਾਉਂਦਾ ਜੀ। ਇਸੇ ਤਰ੍ਹਾਂ ਜੇ.ਸੀ.ਆਈ. ਵੀਕ ਦੇ ਦੌਰਾਨ ਅੱਜ ਅਸੀਂ ਪ੍ਰੈਸ ਕਲੱਬ ਦੇ ਨਾਲ ਸਾਂਝੇ ਤੌਰ ਤੇ ਬਲੱਡ ਕੈਂਪ ਲਗਾਇਆ ਜੀ ਤੇ ਮੈਂ ਇੱਥੇ ਆਉਣ ਵਾਲੇ ਦਾਨੀ ਸੱਜਣਾ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਇਹ ਜੋ ਖੂਨਦਾਨ ਕੈਂਪ ਬਾਰੇ ਤੁਸੀਂ ਕਿਵੇਂ ਸੋਚਿਆ, ਤੁਹਾਡੇ ਦਿਮਾਗ ਦੇ ਵਿੱਚ ਇਹ ਜੋ ਆਈਡੀਆ ਕਿਵੇਂ ਆਇਆ ਵੀ ਪ੍ਰੈਸ ਕਲੱਬ ਦੇ ਨਾਲ ਦੋਨਾਂ ਦੇ ਕਲੱਬਾਂ ਦੇ ਸਹਿਯੋਗ ਨਾਲ ਇਹ ਕੈਂਪ ਲਾਇਆ ਜਾਵੇ, ਆਈਡੀਆ ਕਿਵੇਂ ਆਇਆ ਤੁਹਾਡੇ?
ਆਈਡੀਆ ਸਰ ਇਸ ਤਰ੍ਹਾਂ ਜੀ, ਜੇ.ਸੀ.ਆਈ. ਕਲੱਬ ਹਰ ਸਾਲ ਸਾਡੀ ਇੱਕ ਪਰੰਪਰਾ ਵੀ ਅਸੀਂ ਬਲੱਡ ਕੈਂਪ ਲਗਾਉਂਦੇ ਹੀ ਰਹਿੰਦੇ ਹਾਂ ਤੇ ਪ੍ਰੈਸ ਕਲੱਬ ਦੇ ਨਾਲ ਸਰ ਸਾਡਾ ਸਾਂਝੇ ਤੌਰ ਤੇ ਲਗਾਉਣ ਦਾ ਮਕਸਦ ਇਹੀ ਆ ਵੀ ਵੱਧ ਤੋਂ ਵੱਧ ਡੋਨਰ ਅਸੀਂ ਇਕੱਠੇ ਕਰ ਸਕੀਏ ਤੇ ਜਾਗਰੂਕ ਕਰ ਸਕੀਏ ਲੋਕਾਂ ਨੂੰ ਇਸ ਚੀਜ਼ ਬਾਰੇ, ਤਾਂ ਕਿ ਉਹ ਵੱਧ ਤੋਂ ਵੱਧ ਖੂਨਦਾਨ ਦੇਣ ਦੇ ਵਿੱਚ ਸਹਿਯੋਗ ਕਰਨ।
ਸਹਿਯੋਗ ਕਰ।
ਹਾਂਜੀ।
ਠੀਕ ਹੈ ਜੀ। ਤੇ ਸਾਡੇ ਨਾਲ ਹੁਣ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਾਡੇ ਨਾਲ ਰੌਕੀ ਜੀ ਨੇ ਗੱਲ ਕੀਤੀ, ਜੇ.ਸੀ.ਆਈ. ਕਲੱਬ ਦੇ ਪ੍ਰਧਾਨ ਜੀ, ਤੇ ਸਾਡੇ ਨਾਲ ਪ੍ਰੈਸ ਕਲੱਬ ਦੇ ਸੀਨੀਅਰ ਪੱਤਰਕਾਰ ਨੇ ਆਰ.ਜੀ. ਰਾਮ ਗੋਪਾਲ ਜੀ ਰਾਏਕੋਟੀ ਜੀ, ਤੇ ਸਾਡੇ ਸਤਿਕਾਰਯੋਗ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਅੱਜ ਦਾ ਜੋ ਇੱਥੇ ਕੈਂਪ ਲਾਇਆ ਹੈਗਾ, ਇਸ ਦੇ ਬਾਰੇ ਕੁਝ ਦੋ ਸ਼ਬਦ ਬੋਲੋ।
ਇਹ ਜਿਹੜਾ ਅੱਜ ਖੂਨਦਾਨ ਦਾ ਕੈਂਪ ਲਗਾਇਆ ਗਿਆ, ਇਹ ਜੇ.ਸੀ.ਆਈ. ਕਲੱਬ ਤੇ ਪ੍ਰੈਸ ਕਲੱਬ ਰਾਏਕੋਟ ਵੱਲੋਂ ਸਾਂਝੇ ਤੌਰ ਤੇ ਉਦਮ ਦੇ ਨਾਲ ਲਾਇਆ ਵਾ, ਕਿਉਂਕਿ ਖੂਨਦਾਨ ਸਭ ਤੋਂ ਉੱਤਮ ਦਾਨ ਮੰਨਿਆ ਗਿਆ, ਕਿਉਂਕਿ ਹਰ ਚੀਜ਼ ਹੋਰ ਬਣਾਈ ਜਾ ਸਕਦੀ ਹੈ, ਖੂਨ ਸਿਰਫ ਆਦਵਾ ਦਾਨ ਦੇ ਕੇ ਹੀ ਇਹ ਇਕੱਠਾ ਕੀਤਾ ਜਾ ਸਕਦਾ ਅਤੇ ਲੱਖਾਂ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ। ਦੂਜਿਆਂ ਦੀ ਜ਼ਿੰਦਗੀ ਬਚਾਉਣ ਦੇ ਲਈ ਇਹ ਸਭ ਤੋਂ ਵੱਡਾ ਉਪਰਾਲਾ ਮਨੁੱਖ ਦਾ। ਸੋ ਇਹ ਹਰ ਇੱਕ ਨੂੰ ਇਸ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਇਸੇ ਗੱਲ ਨੂੰ ਦੇਖਦੇ ਹੋਏ ਅਸੀਂ ਪਹਿਲਾਂ ਵੀ ਅਜਿਹੇ ਕੈਂਪ ਲਗਾਉਂਦੇ ਰਹੇ ਹਾਂ, ਆਉਂਦੇ ਹੋਏ ਵੀ ਲਗਾਉਂਦੇ ਰਹਾਂਗੇ, ਕਿਉਂਕਿ ਸਭ ਤੋਂ ਉੱਤਮ ਦਾਨ ਆ ਅਤੇ ਦੂਜਿਆਂ ਦੀ ਜ਼ਿੰਦਗੀ ਨੂੰ ਬਚਾਉਣ ਦਾ ਇੱਕੋ ਇੱਕ ਸਾਧਨ ਆ ਖੂਨਦਾਨ।
ਠੀਕ ਹੈ ਜੀ। ਤੇ ਪ੍ਰਧਾਨ ਜੀ, ਅੱਜ ਜੋ ਇੱਥੇ ਖੂਨਦਾਨ ਕਰਨ ਆਏ ਨੇ ਦਾਨੀ ਸੱਜਣ, ਤੇ ਤੁਹਾਨੂੰ ਕੀ ਲੱਗਦਾ ਕਿ ਅੱਜ ਕਿੰਨੇ ਕੁ ਯੂਨਿਟ ਖੂਨ ਇਕੱਠਾ ਹੋ ਜਾਊਗਾ ਤੇ ਵੀ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਗਾ ਦਾਨ ਕਰਨ ਦਾ?
ਕਿਉਂਕਿ ਹੁਣ ਲੋਕਾਂ ਵਿੱਚ ਜਾਗਰੂਕਤਾ ਬਹੁਤ ਆ, ਲੋਕਾਂ ਨੂੰ ਇਹ ਪਤਾ ਵੀ ਇਹ ਖੂਨਦਾਨ ਦੇ ਕੇ ਜਿੱਥੇ ਦੂਜਿਆਂ ਦੀ ਜ਼ਿੰਦਗੀ ਬਚਾਈ ਜਾ ਸਕਦੀ, ਉੱਥੇ ਆਪਦੀ ਸਿਹਤ ਦੇ ਲਈ ਵੀ ਖੂਨਦਾਨ ਦੇਣਾ ਇੱਕ ਚੰਗੀ ਗੱਲ ਆ। ਪਹਿਲਾਂ ਖੂਨਦਾਨ ਦੇਣ ਤੋਂ ਲੋਕ ਝਿਜਕਦੇ ਸੀ, ਪਰ ਹੁਣ ਜਾਗਰੂਕਤਾ ਹੋਣ ਦੇ ਨਾਲ, ਕਿਉਂਕਿ ਜੇ ਆਪਾਂ ਖੂਨਦਾਨ ਕਰਾਂਗੇ ਤਾਂ ਖੂਨ ਨਵਾਂ ਪੈਦਾ ਹੁੰਦਾ, ਸਾਡੇ ਸਰੀਰ ਦੇ ਲਈ ਵੀ ਇਹ ਬਹੁਤ ਵਧੀਆ ਚੀਜ਼ ਆ। ਇਸ ਕਰਕੇ ਲੋਕਾਂ 'ਚ ਪੂਰਾ ਉਤਸ਼ਾਹ। ਪਰ ਕਿਉਂਕਿ ਜਿਹੜੇ ਸਾਡੇ ਇਹ ਸਿਵਲ ਹਸਪੀਟਲ ਤੋਂ ਲੈਣ ਆਏ ਨੇ ਖੂਨ, ਜਿਹੜਾ ਇਹਨਾਂ ਦਾ ਬਲੱਡ ਬੈਂਕ ਆ, ਇਹਨਾਂ ਨੇ ਸਿਰਫ ਆਪਦੇ ਬਲੱਡ ਬੈਂਕ ਦੇ ਵਿੱਚ ਜਿੰਨੀ ਰੱਖਣ ਦੀ ਸਮਰੱਥਾ ਉਸ ਹਿਸਾਬ ਨਾਲ ਲੈਣਾ। ਸਾਡੇ ਕੋਲੇ ਤਾਂ ਦਾਨੀ ਬਹੁਤ ਨੇ, ਪਰ ਇਹਨਾਂ ਦੇ ਸਮਰੱਥਾ ਦੇ ਹਿਸਾਬ ਨਾਲ ਹੀ ਦਿੱਤਾ ਜਾਣਾ। ਜਿੰਨਾ ਇਹਨਾਂ ਨੂੰ ਲੋੜ ਹੋਊਗੀ, ਓਨਾ ਸਾਰੇ ਦਾਨੀ ਇਹ ਸੱਜਣ ਦੇਣਗੇ। ਇਸ ਲਈ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ ਅਤੇ ਖੂਨ ਦਾਨੀ ਬਹੁਤ ਨੇ, ਪਰ ਇਹਨਾਂ ਦੇ ਸਮਰੱਥਾ ਦੇ ਨਾਲ ਆ। ਅਸੀਂ ਜੇ ਇਹਨਾਂ ਕੋਲੇ ਵੱਧ ਗਿਆ ਤਾਂ ਫਿਰ ਅਸੀਂ ਆਉਂਦੇ ਦਿਨਾਂ ਦੇ ਵਿੱਚ ਫੇਰ ਖੂਨਦਾਨ ਕੈਂਪ ਲਾਵਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਪ੍ਰਧਾਨ ਜੀ ਨੇ ਜਿਵੇਂ ਦੱਸਿਆ ਵੀ ਖੂਨਦਾਨ ਕੈਂਪ ਅੱਜ ਲਾਇਆ ਗਿਆ ਹੈਗਾ JCI club ਤੇ ਰਾਏਕੋਟ ਪ੍ਰੈਸ ਕਲੱਬ ਦੇ ਸਹਿਯੋਗ ਨਾਲ ਤੇ ਸਿਵਲ ਹਸਪੀਟਲ ਦੇ ਸਹਿਯੋਗ ਨਾਲ, ਜਿਨ੍ਹਾਂ ਦੇ ਡਾਕਟਰ, ਜਿਨ੍ਹਾਂ ਦੀ ਵੈਨ ਇੱਥੇ ਪਹੁੰਚੀ ਆ ਖੂਨ ਲੈਣ ਲਈ ਤੇ ਖੂਨ ਦਾਨ ਅੰਦਰ ਹੋ ਰਿਹਾ ਹੈਗਾ। ਤੇ ਪ੍ਰਧਾਨ ਜੀ ਨੇ ਦੱਸਿਆ ਵੀ ਜਿੰਨੀ ਕੁ ਇਹਨਾਂ ਦੀ ਕੈਪੈਸਿਟੀ ਆ ਖੂਨ ਲੈਣ ਦੀ, ਓਨਾ ਕੁ ਇਹ ਖੂਨ ਮਤਲਬ ਰਿਜ਼ਰਵ ਕਰਨਗੇ ਲੋਕਾਂ ਦਾਨੀ ਸੱਜਣਾ ਤੋਂ। ਤੇ ਸਾਡੇ ਡਾਕਟਰ ਵੀ ਅੰਦਰ ਨੇ, ਮੌਜੂਦ ਨੇ, ਤੁਹਾਨੂੰ ਮੌਕਾ ਦਿਖਾਵਾਂਗੇ ਡਾਕਟਰਾਂ ਦਾ। ਤੇ ਅਪੀਲ ਕਰਾਂਗੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰੀ ਜਨਤਾ ਨੂੰ ਵੀ ਜੋ ਖੂਨਦਾਨ ਹੈ ਇਹ ਬਹੁਤ ਜ਼ਰੂਰੀ ਆ। ਇਹ ਖੂਨ ਜੋ ਇੱਕ ਐਮਰਜੈਂਸੀ ਦੇ ਵਿੱਚ ਕੰਮ ਆਉਂਦਾ ਗਾ, ਜਦੋਂ ਕੋਈ ਖੂਨ ਦੇਣ ਦੇ ਕਾਬਿਲ ਨਹੀਂ ਹੁੰਦਾ ਤੇ ਆਮ ਲੋਕਾਂ ਦਾ ਖੂਨ ਜੋ ਦਾਨ ਕੀਤਾ ਹੁੰਦਾ ਗਾ ਉਹੀ ਉੱਥੇ ਕੰਮ ਆਉਂਦਾ ਗਾ। ਤੇ ਇਹ ਖੂਨ ਜੋ ਰਿਜ਼ਰਵ ਕੀਤਾ ਜਾਂਦਾ ਗਾ, ਇਹ ਬਹੁਤ ਹੀ ਨਾਜ਼ੁਕ ਸਥਿਤੀਆਂ ਦੇ ਵਿੱਚ ਵਰਤਿਆ ਜਾਂਦਾ ਗਾ। ਤੇ ਮੈਂ ਇਹੀ ਕਹੂੰਗਾ ਸਾਰੇ ਲੋਕਾਂ ਨੂੰ ਵੀ ਖੂਨਦਾਨ ਬਿਲਕੁਲ ਕਰਨਾ ਚਾਹੀਦਾ ਗਾ। ਸਾਡੇ ਨਾਲ ਰਾਏਕੋਟ ਪ੍ਰੈਸ ਕਲੱਬ ਦੇ ਮੌਜੂਦਾ ਪ੍ਰਧਾਨ ਪ੍ਰੈਸੀਡੈਂਟ ਨਵਦੀਪ ਸਿੰਘ ਜੀ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਬਹੁਤ ਬਹੁਤ ਵਧਾਈ ਹੋਵੇ, ਤੁਸੀਂ ਅੱਜ ਖੂਨਦਾਨ ਕੈਂਪ ਲਾਇਆ ਹੈਗਾ। ਤੇ ਦੱਸੋ ਜੀ, ਅੱਜ ਖੂਨਦਾਨ ਕੈਂਪ ਬਾਰੇ ਦੋ ਸ਼ਬਦ ਬੋਲੋ ਜੀ।
ਮੈਂ ਨਵਦੀਪ ਸਿੰਘ, ਪ੍ਰਧਾਨ ਪ੍ਰੈਸ ਕਲੱਬ ਰਾਏਕੋਟ। ਇਹ ਖੂਨਦਾਨ ਕੈਂਪ ਰਾਏਕੋਟ ਪ੍ਰੈਸ ਕਲੱਬ ਤੇ JCI club ਵੱਲੋਂ ਸਾਂਝਾ ਲਾਇਆ ਗਿਆ। ਤੇ ਖੂਨਦਾਨ ਮਹਾਂ ਕਲਿਆਣ, ਇਹ ਤਾਂ ਆਪਾਂ ਆਮ ਸੁਣਦੇ ਹੀ ਆ ਰਹੇ ਹਾਂ। ਤੇ ਖੂਨਦਾਨ ਵੈਸੇ ਤਾਂ ਖੂਨ ਜਿਹੜਾ ਹਰ ਇੱਕ ਇਨਸਾਨ ਨੂੰ 5-6 ਮਹੀਨੇ ਸਾਲ ਬਾਅਦ ਖੂਨਦਾਨ ਕਰਨਾ ਚਾਹੀਦਾ। ਵੈਸੇ ਵੀ ਤੁਹਾਡੇ ਸਰੀਰ ਲਈ, ਬਾਡੀ ਲਈ ਖੂਨਦਾਨ ਕਰਨਾ ਚੰਗਾ ਹੈ, ਕਿਉਂਕਿ ਬਾਡੀ ਦੇ ਸੈੱਲ ਜਿਹੜੇ ਆ ਨਵੇਂ ਜਨਰੇਟ ਹੁੰਦੇ ਆ। ਅਗਰ ਤੁਸੀਂ ਖੂਨਦਾਨ ਕਰਦੇ ਹੋ ਤਾਂ ਖੂਨ ਬਣਾਉਣ ਵਾਲੇ ਸੈੱਲ ਨਵੇਂ ਬਣ ਜਾਂਦੇ ਆ। ਤੇ ਇਹ ਕੋਸ਼ਿਸ਼ ਆ ਸਾਡੀ ਵੀ ਅਸੀਂ ਇਹ ਉਪਰਾਲਾ ਹਰ ਸਾਲ ਕਰੀਏ ਤੇ ਵੱਧ ਤੋਂ ਵੱਧ ਖੂਨ ਅਸੀਂ ਜਿਹੜਾ ਇਹ ਵੱਧ ਤੋਂ ਵੱਧ ਇਕੱਠਾ ਕਰਕੇ ਜੋ ਲੋਕਾਂ ਦੇ ਕੰਮ ਆ ਸਕੇ ਤੇ ਹਸਪਤਾਲਾਂ ਦੇ ਵਿੱਚ ਜਾਂ ਹੈ ਨਾ ਮਰੀਜ਼ਾਂ ਦੇ ਕੰਮ ਆ ਸਕੇ। ਧੰਨਵਾਦ।
ਪ੍ਰਧਾਨ ਜੀ ਨੇ ਦੱਸਿਆ ਵੀ JCI club ਤੇ ਰਾਏਕੋਟ ਪ੍ਰੈਸ ਕਲੱਬ ਕੰਨੀਓ ਇਹ ਖੂਨਦਾਨ ਕੈਂਪ ਲਾਇਆ ਗਿਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਗਾ। ਤੇ ਇਹ ਖੂਨਦਾਨ ਕੈਂਪ ਬਹੁਤ ਹੀ ਸਫਲਤਾਪੂਰਵਕ ਚੱਲ ਰਿਹਾ ਹੈਗਾ ਤੇ 1-2 ਵਜੇ ਤੱਕ ਖੂਨ ਇਕੱਠਾ ਕੀਤਾ ਜਾਊਗਾ, ਦਾਨੀ ਸੱਜਣਾ ਤੋਂ ਖੂਨ ਲਿਆ ਜਾਊਗਾ ਤੇ ਬਹੁਤ ਹੀ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ ਖੂਨਦਾਨ ਕਰਨ ਲਈ ਤੇ ਬਹੁਤ ਹੀ ਚੰਗਾ ਉਪਰਾਲਾ ਹੈਗਾ ਰਾਏਕੋਟ।